ਮੈਨੂੰ ਨੀ ਲੱਗਦਾ ਕੋਈ ਇੱਦਾਂ ਦੀ ਕੰਟਰੀ ਜਿੱਥੋਂ ਰੈਫਰੈਂਸ ਨਹੀਂ ਮਿਲ ਰਹੇ। ਸਾਡੇ ਕੋਲ ਬੱਚੇ ਆਉਂਦੇ ਆ ਜਿਨ੍ਹਾਂ ਨੂੰ ਕੈਨੇਡਾ ਤੋਂ ਰੈਫਰੈਂਸ ਮਿਲ ਰਿਹਾ, ਆਸਟ੍ਰੇਲੀਆ ਤੋਂ ਮਿਲ ਰਿਹਾ, ਨਿਊਜ਼ੀਲੈਂਡ ਤੋਂ ਮਿਲ ਰਿਹਾ, ਕਿਸੇ ਦਾ ਭੈਣ ਭਰਾ US ਬੈਠਾ, ਉੱਥੋਂ ਰੈਫਰੈਂਸ ਦੇ ਰਿਹਾ ਕਿ ਤੁਸੀਂ ਓਮ ਵੀਜ਼ਾ ਜਾਓ, ਕਿਉਂਕਿ ਲੋਕ ਸਾਨੂੰ ਫੋਲੋ ਕਰਦੇ ਆ, ਸਾਨੂੰ ਪਿਆਰ ਦਿੰਦੇ ਆ, ਸਾਡੀ ਵੀਡੀਓਜ਼ ਦੇਖਦੇ ਆ। ਉਹ ਦੇਖਦੇ ਆ ਕਿ ਰੋਜ਼ ਆਪਾਂ ਜਿਹੜੇ ਨਵੇਂ ਇੰਨੇ ਇੰਨੇ ਵੀਜ਼ੇ ਪਾਉਂਦੇ ਪਏ ਆ, ਹਰ ਇੱਕ ਪ੍ਰੋਫਾਈਲ ਦੇ ਵੀਜ਼ੇ ਪਾਉਂਦੇ ਪਏ ਆ। ਇਹ ਨਹੀਂ ਕਿ ਬਾਕੀ ਕੰਸਲਟੈਂਟਸ ਵਾਂਗ ਕੱਲੀਆਂ ਗੱਲਾਂ ਹੀ, ਸਪੀਚਾਂ ਹੀ ਦੇ ਰਹੇ ਆ ਲੰਬੀਆਂ ਲੰਬੀਆਂ, ਰਿਜ਼ਲਟ ਵੀ, ਕੰਮ ਵੀ ਕਰਕੇ ਦਿਖਾ ਰਹੇ ਆ।
10 ਵੀ ਟਾਊਨ ਹੌਲੀ ਹੌਲੀ ਗੱਡੀ ਜਾਵੇ, ਚੋਬਰ ਪਲਾਜੇ ਵਿੱਚ ਗੇੜੇ ਕੱਢੀ ਜਾਵੇ, ਰਿੰਗ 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 ਉੱਤੋਂ ਫੋਨ ਵੱਜੀ ਜਾਵੇ, ਫੋਨ ਤੇ ਟੋਰਾਂਟੋ ਇੱਕ ਨੱਡੀ ਸੱਦੀ ਜਾਵੇ, ਲਾਲ ਲਾਲ ਅੱਖਾਂ ਵਾਲਾ ਕਿਹੜਾ ਹੋਈ ਜਾਂਦਾ, ਜਿਵੇਂ ਜਿਵੇਂ ਅੰਬਰਾਂ ਹਨੇਰਾ ਹੋਈ।
ਜੀ, ਦਿਖਾਓ ਜੀ ਵੀਜ਼ਾ। ਸੋ ਜੀ, ਇਹ ਜੀ ਹਰਪ੍ਰੀਤ ਚੀਮਾ, ਇਹਦਾ ਵੀਜ਼ਾ ਲੱਗ ਚੁੱਕਾ ਹੈ ਡਿਪੈਂਡੈਂਟ ਯੂਕੇ ਦਾ। ਵਾਈਫ ਇਹਨਾਂ ਦੇ ਆਲਰੇਡੀ ਯੂਕੇ ਕਿਸੇ ਹੋਰ ਏਜੰਟ ਦੇ ਥਰੂ ਗਏ ਸੀ। ਮੈਂ ਫੇਰ ਕਹੂੰਗਾ, ਜਦੋਂ ਉਸ ਏਜੰਟ ਦੇ ਕੋਲ ਉਹਨੇ ਗਏ ਹੈ ਕਿ ਹਸਬੈਂਡ ਦਾ ਵੀ ਕੰਮ ਕਰਾਓ, ਜਦੋਂ ਹਸਬੈਂਡ ਨੂੰ ਸਾਰਾ ਕੁਝ ਛੱਡ ਛਡਾ ਕੇ ਆ ਗਿਆ ਪੁਰਤਗਾਲ ਤੋਂ, ਤੇ ਏਜੰਟ ਨੇ ਬਾਹਰ ਹੱਥ ਖੜੇ ਕਰਤੇ ਆ, ਤੇ ਅੱਜ ਇਹਨਾਂ ਦੀ ਬਾਂਹ ਓਮ ਵੀਜ਼ਾ ਨੇ ਫੜੀ ਹੈ। ਸੋ ਇਦਾਂ ਦੇ ਹੋਰ ਜਿਹੜੇ ਹਜ਼ਾਰਾਂ ਲੱਖਾਂ ਜਿਹੜੀਆਂ ਪ੍ਰੋਫਾਈਲਸ ਮਾਰਕੀਟ ਦੇ ਵਿੱਚ ਖਰਾਬ ਹੋ ਰਹੀਆਂ, ਨਹੀਂ ਕੋਈ ਰਾਹ ਲੱਭ ਰਿਹਾ, ਹਮੇਸ਼ਾ ਤੁਹਾਡੇ ਨਾਲ ਖੜੇ ਆ, ਜਿੱਦਾਂ ਦਾ ਮਰਜ਼ੀ ਕੇਸ ਹੈ।
ਇਹ ਓਮ ਵੀਜ਼ਾ ਵਾਲੇ ਜੀ ਬਹੁਤ ਆਪਣਾ ਕਰਦੇ ਤਸੱਲੀ ਨਾਲ ਕੰਮ ਆਪਣਾ। ਜਿੰਨੇ ਵੀ ਤੁਸੀਂ ਕਰਨਾ, ਅਪਲਾਈ ਕਰਨਾ, ਇੱਥੋਂ ਓਮ ਵੀਜ਼ਾ ਵਾਲਿਆਂ ਨੂੰ ਕਰੋ। ਭਾਵੇਂ ਰਿਜੈਕਟ ਵੀ ਹੋਇਆ ਪਹਿਲਾਂ ਕੇਸ, ਤਾਂ ਵੀ ਕਰ ਦਿੰਦੇ ਆ ਤੁਸੀਂ।
ਨੇ ਕਾਪ ਆਓ ਭਾਲਦੇ ਆ ਸਾਲੇ ਮੇਰੀ ਗੱਡੀ ਚੁੱਕ।